ਸਿਰਫ ਆਲੂ ਦੇ ਬੀਜ ਦੇ ਉੱਤੇ ਗੱਲ ਕਰਨੀ ਹੈ। ਜੇ ਆਪਾਂ ਸਾਰੀਆਂ ਹੀ ਗੱਲਾਂ ਕਰਨੀਆਂ ਹੋਣ ਨਾ, ਤੇ ਬਹੁਤ ਸਾਰੇ ਸਾਇੰਟਿਸਟ ਚਾਹੀਦੇ ਆ, ਪਰ ਕਿਉਂਕਿ ਆਪਣੀ ਛੋਟੀ ਜਿਹੀ ਟੀਮ ਅੱਜ ਆਈ ਹੋਊਗੀ ਕਿ ਸੀਮਿਤ ਆਪਾਂ ਗੱਲਬਾਤ ਕਰਾਂਗੇ। ਗੱਲਬਾਤ ਸਿਰਫ ਕਰਾਂਗੇ ਆਲੂ ਦੇ ਬੀਜ ਦੇ ਉੱਤੇ। ਜੇ ਬੀਜ ਚੰਗਾ ਹੋ ਗਿਆ, ਬੀਜ ਦੀ ਗੱਲਬਾਤ ਸਹੀ ਹੋ ਜਾਵੇ, ਤੇ ਰਾਸ਼ਨ ਤੇ ਬਾਕੀ ਦੀਆਂ ਚੀਜ਼ਾਂ ਆਪਣੇ ਆਪ ਹੀ ਚੰਗੀਆਂ ਹੋ ਜਾਂਦੀਆਂ ਹੈਗੀਆਂ। ਤੇ ਮੈਂ ਅਕਸਰ ਕਹਿੰਦਾ ਹੁੰਦਾ ਕਿ ਜਿਹੜੇ ਤੁਹਾਡੇ ਸੁਪਨੇ ਆ ਨਾ, ਜਿਹੜੀ ਤੁਹਾਡੀ ਸੋਚ ਆ, ਉਹ ਸ਼ਾਇਦ ਤੁਹਾਡੇ ਤੋਂ ਵੀ ਵੱਧ ਮੈਂ ਜਾਣਦਾ। ਹੁਣ ਤੁਹਾਡੀ ਸੋਚ ਵਿੱਚ ਕੀ ਹੁੰਦਾ ਆ? ਇੱਕ ਆਮ ਜ਼ਿਮੀਂਦਾਰ ਕੀ ਸੋਚਦਾ ਹੈਗਾ? ਉਹ ਸੋਚਦਾ ਹੈਗਾ ਕਿ ਵੀ ਜਿਹੜਾ ਆਲੂ ਦਾ ਕੰਮ ਕਰਦਾ, ਉਹ ਕਹਿੰਦਾ ਵੀ ਮੇਰੇ ਕੋਲੇ ਨਾ ਆਪਣਾ ਪੂਰਾ ਹਾਈ ਕੁਆਲਿਟੀ ਦਾ ਬੀਜ ਹੋਵੇ। ਉਹਦਾ ਇੱਕ ਸੁਪਨਾ ਹੈ ਵੀ ਹਾਈ ਕੁਆਲਿਟੀ ਦਾ ਬੀਜ ਹੋਵੇ, ਤੇ ਉਹ ਸੋਚਦਾ ਕਿ ਮੈਨੂੰ ਬੀਜ ਨਾ ਮੰਗਣਾ ਨਾ ਪਵੇ ਕਿਸੇ ਤੋਂ, ਸਗੋਂ ਮੈਂ ਬੀਜ ਲੋਕਾਂ ਨੂੰ ਦੇਵਾਂ, ਤੇ ਫਿਰ ਮੇਰੇ ਪੈਦਾ ਕੀਤੇ ਬੀਜ ਦੀ ਨਾ ਪੂਰੇ ਏਰੀਏ 'ਚ ਮੰਗ ਹੋਵੇ ਤੇ ਮੇਰੇ ਤੋਂ ਭੈਣ ਭਰਾ ਮੰਗਣ ਤੇ ਮੈਂ ਨਾ ਨਖਰਾ ਜਿਹਾ ਮਾਰਾਂ ਕਿ ਯਾਰ ਮੇਰੇ ਕੋਲ ਨਾ ਆਪਣੇ ਜੋਗਾ ਹੀ ਆ ਬਸ, ਹੈ ਨਾ? ਵੀ ਉਹਦਾ ਜੀ ਕਰਦਾ ਵੀ ਮੇਰੇ ਕੋਲ ਬੀਜ ਮੰਗਣ ਤੇ ਮੈਂ ਨਖਰੇ ਕਰਾਂ। ਪਰ ਦੁੱਖ ਦੀ ਗੱਲ ਇਹ ਹੈਗੀ ਆ ਕਿ ਉਹਦਾ ਸੂਤ ਜਿਹਾ ਹੀ ਨਹੀਂ ਆਉਂਦਾ ਚੰਗੇ ਬੀਜ ਦਾ। ਕਈਆਂ ਨੂੰ 20-20 ਸਾਲ ਨਿਕਲ ਗਏ, ਉਹ ਵਿਚਾਰੇ ਚਾਹੁੰਦੇ ਬੀਜ ਦਾ ਨਖਰਾ ਕਰੀਏ, ਉਹ ਨਖਰਾ ਹੋ ਹੀ ਨਹੀਂ ਪਾਉਂਦਾ। ਅੱਜ ਜੇ ਤੁਸੀਂ ਧਿਆਨ ਨਾਲ ਸੁਣ ਲਿਆ ਨਾ, ਮੈਂ ਤੁਹਾਨੂੰ ਗਰੰਟੀ ਨਾਲ ਕਹਿੰਦਾ ਕਿ ਤੁਹਾਨੂੰ ਨਖਰਾ ਕਰਨ ਲਾ ਦਿਆਂਗੇ, ਠੀਕ ਹੈ? ਤੇ ਫੇਰ ਨਾ ਉਹਨਾਂ ਦੇ ਦੋ ਹੋਰ ਵੀ ਸੁਪਨੇ ਹੈਗੇ ਆ ਬਈ ਮੇਰਾ ਨਾ ਨਾਂ ਜਿਹੜਾ ਹੈਗਾ ਆ, ਉਹ ਚੋਣਵੇਂ ਇਲਾਕੇ ਦੇ ਜ਼ਿਮੀਂਦਾਰਾਂ ਦੇ ਵਿੱਚ, ਫਿਰ ਯੂਨੀਵਰਸਿਟੀ ਦੇ ਵਿਗਿਆਨੀਆਂ ਦੇ ਵਿੱਚ ਪਤਾ ਹੋਵੇ ਕਿ ਜੀ ਆਹ ਸਿੱਧੂ ਸਾਹਿਬ, ਸੰਧੂ ਸਾਹਿਬ ਤੇ ਗਿੱਲ ਸਾਹਿਬ ਜਿਹੜੇ ਹੈਗੇ ਨਾ, ਬਈ ਉਹਨਾਂ ਦੇ ਫਾਰਮ ਤੇ ਜਾਓ ਜੇ ਫਸਲ ਦੇਖਣੀ ਆ। ਇਹ ਸੁਪਨੇ ਆ ਸਾਡੇ। ਤੇ ਫੇਰ ਨਾ ਪੰਜਵਾਂ ਜਿਹੜਾ ਹੈਗਾ, ਇਹ ਤਾਂ ਸਾਰਿਆਂ ਦੇ ਹੈਗਾ ਕਿ ਵੀ ਇਲਾਕੇ ਦੇ ਵਿੱਚ ਨਾ ਜੱਟ ਦਾ ਨਾਂ ਹੋਵੇ। ਅੱਜ ਮੈਂ ਸਹੁੰ ਖਾ ਕੇ ਕਹਿ ਸਕਦਾ ਕਿ ਜਿਸ ਬੰਦੇ ਨੇ ਨਾ ਧਿਆਨ ਨਾਲ ਗੱਲਬਾਤ ਸੁਣ ਲਈ, ਕਿਉਂਕਿ ਸਾਡੀ ਗੱਲਬਾਤ ਬਹੁਤੀ ਡੂੰਘੀ ਨਹੀਂ ਹੁੰਦੀ। ਮੈਨੂੰ 31-32 ਕੁ ਸਾਲ ਹੋ ਗਏ ਆਲੂ 'ਚ ਕੰਮ ਕਰਦੇ ਨੂੰ, ਇੰਨਾ ਕੁ ਸਿੱਖਿਆ, ਇੰਨਾ ਕੁ, ਇੰਨਾ ਕੁ, ਬਸ ਉਹਦੇ ਵਿੱਚੋਂ ਇੰਨਾ ਕੁ ਆਪਾਂ ਸਾਂਝਾ ਕਰਨਾ ਆ। ਪਰ ਆਪਾਂ ਨੂੰ ਲੋੜ ਹੀ ਇੰਨੇ ਕੁ ਦੀ ਆ, ਬਹੁਤੀ ਡੂੰਘੀ ਆਪਾਂ ਨੂੰ ਸਾਇੰਸ ਦੀ ਲੋੜ ਨਹੀਂ ਹੈਗੀ, ਬਹੁਤੀ ਲੋੜ ਨਹੀਂ ਹੈਗੀ। ਜਿੰਨਾ ਇੱਕ ਜ਼ਿਮੀਂਦਾਰ ਨੂੰ ਚਾਹੀਦਾ ਆ, ਓਨਾ ਕੁ ਮੈਂ ਸਿੱਖਿਆ ਆ, ਉਹੀ ਆਪਾਂ ਤੁਹਾਡੇ ਨਾਲ ਸਾਂਝਾ ਕਰਨਾ। ਬਹੁਤ ਗੂੜ੍ਹ ਗਿਆਨ ਦੀ ਲੋੜ ਨਹੀਂ ਹੈਗੀ। ਜਿਹੜਾ ਗੂੜ੍ਹ ਗਿਆਨ ਆ, ਉਹ ਵਿਗਿਆਨੀ ਲੋਕ ਆਪਣੀ ਖੋਜ ਖੋਜ ਲਈ ਉੱਥੇ ਕਰਨਾ ਪੈਂਦਾ ਆ, ਅਸੀਂ ਵੀ ਕਰਦੇ ਆ। ਪਰ ਆਪਾਂ ਜਿਹੜੀ ਖੇਤੀ ਹੈ ਨਾ ਖੇਤ ਵਾਸਤੇ, ਉਹ ਮੋਟੀਆਂ-ਮੋਟੀਆਂ ਗੱਲਾਂ ਆਪਾਂ ਅੱਜ ਕਰਨੀਆਂ ਆਲੂ ਦੇ ਬੀਜ ਬਾਰੇ, ਜਿਹੜੀਆਂ ਸਾਡੀ ਜ਼ਿੰਦਗੀ ਬਦਲ ਸਕਦੀਆਂ। ਉਹ ਮੈਂ ਕਿਉਂ ਕਹਿ ਰਿਹਾ ਬਦਲ ਸਕਦੀਆਂ? ਕਿ ਮੇਰਾ ਆਪਣਾ ਤਜਰਬਾ ਇੱਥੇ ਜਲੰਧਰ ਦਾ, ਮੈਂ 2013 ਤੋਂ ਆ, ਬਹੁਤ ਸ਼ਾਨਦਾਰ ਸਟੋਰੀਆਂ ਦੇਖੀਆਂ, ਬਹੁਤ ਸ਼ਾਨਦਾਰ, ਬਹੁਤ ਸ਼ਾਨਦਾਰ ਸਟੋਰੀਆਂ ਵੀ ਦੇਖੀਆਂ, ਬਹੁਤ ਉਹ ਵੀ ਗੱਲਾਂ ਦੇਖੀਆਂ ਕਿ ਜਿੱਥੇ ਬੰਦੇ ਦਾ ਕਿਤੇ ਤੋਂ ਕਿਤੇ ਪਹੁੰਚਣ ਦਾ ਉਹਦਾ ਸਕੋਪ ਸੀਗਾ, ਲੇਕਿਨ ਬੰਦਿਆਂ ਨੇ ਗਲਤੀਆਂ ਕਰਕੇ ਉਹ ਨਹੀਂ ਕਰ ਪਾਏ। ਉਹ ਵੀ ਬਹੁਤ ਸਟੋਰੀਆਂ ਹੈਗੀਆਂ ਕਿ ਬਹੁਤ ਉੱਚੇ ਜਾ ਸਕਦੇ ਸੀ, ਉਹ ਕਿਸੇ ਹੋਰ ਹੀ ਚੱਕਰਾਂ 'ਚ ਉਲਝ ਗਏ ਕਿ ਗੱਲ ਬਣੀ ਨਹੀਂ। ਅੱਜ ਮੈਂ ਤੁਹਾਨੂੰ ਦੱਸਾਂ ਕਿ ਅੱਜ ਦਾ ਮੌਕਾ ਇਹੋ ਜਿਹਾ ਕਿ ਆਪਾਂ ਇਹ ਨਹੀਂ ਕਹਿੰਦੇ ਕਿ ਵੀ 2 ਘੰਟਿਆਂ ਦੇ ਵਿੱਚ ਸਾਰਾ ਕੁਝ ਪਤਾ ਲੱਗ ਜੂ, ਪਰ ਅੱਜ ਨਾ ਗੱਡੀ ਸਟਾਰਟ ਹੋ ਸਕਦੀ ਹੈ। ਤੇ ਦੋਸਤੋ, ਅੱਜ ਦੀ ਜਿਹੜੀ ਗੱਲਬਾਤ ਆ ਉਹਦੇ ਵਿੱਚ ਮੋਟੇ ਤੌਰ ਤੇ ਆਪਾਂ ਇਹ ਜਾਣਨ ਦੀ ਕੋਸ਼ਿਸ਼ ਕਰਨੀ ਆ ਕਿ ਵੀ ਜਿਹੜਾ ਬੀ ਵਾਲਾ ਆਲੂ ਹੈ ਕੀ ਆ। ਤੇ ਦੂਸਰੀ ਗੱਲ ਆਪਾਂ ਕਰਾਂਗੇ, ਬਹੁਤ ਛੋਟੀ ਬਹੁਤ ਸੰਖੇਪ ਜਿਹੀ ਗੱਲਬਾਤ ਕਰਨੀ ਹੈ। ਦੂਸਰੀ ਹੈਗੀ ਹੈ ਕਿ ਜਿਹੜੇ ਬੀ ਦੇ ਸਿਸਟਮ ਹੈ, ਦੋ ਮੁੱਖ ਤੌਰ ਤੇ ਦੋ ਸਿਸਟਮ ਹੈ। ਇੱਕ ਹੈਗਾ ਰਵਾਇਤੀ ਬੀ ਸਿਸਟਮ, ਜਿਹੜਾ ਤੁਸੀਂ ਜਿਹੜੇ ਸਾਡੇ ਪੁਰਾਣੇ ਜ਼ਿਮੀਂਦਾਰ ਹੋਣਗੇ, ਜਿਹੜੇ 35-40 ਸਾਲ ਪੁਰਾਣੇ ਜਾਂ ਅੱਜ ਵੀ ਕਈ ਲੋਕ ਹੈਗੇ, ਉਹ ਕਹਿੰਦੇ ਵੀ ਸਾਨੂੰ F1 ਲੈ ਆਂਦਾ, F2 ਲੈ ਆਂਦਾ ਜਾਂ ਸਰਟੀਫਾਈਡ ਲੈ ਆਂਦਾ। ਉਸ ਬੀ ਸਿਸਟਮ ਕੀ ਆ ਉਹਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਔਰ ਦੂਸਰਾ ਫਿਰ ਆਪਾਂ ਸਮਝਾਂਗੇ ਕਿ ਜਿਹੜਾ ਇਹ ਬੀ ਸਿਸਟਮ ਕੀ ਆ, ਜਿਹੜਾ ਹਾਈਟੈਕ ਬੀ ਸਿਸਟਮ ਆਪਾਂ ਕਹਿੰਦੇ ਆ, ਉਹਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਔਰ ਉਸ ਤੋਂ ਬਾਅਦ ਦੇ ਵਿੱਚ ਇਹ ਜੇ ਤੁਹਾਡੇ ਕੋਲ ਚੰਗਾ ਬੀਜ ਕਿਸੇ ਨੇ ਦੇ ਦਿੱਤਾ, ਮੰਨ ਲਓ ਤੁਹਾਡੇ ਪਾਸ ਵਧੀਆ ਬੀਜ ਆ ਗਿਆ, ਜਿਹੜੀ ਸਭ ਤੋਂ ਵੱਡੀ ਗਲਤੀ ਹੋ ਰਹੀ ਆ ਕਿ ਜੇ ਅੱਜ ਆਪਣੇ ਕੋਲ ਚੰਗਾ ਬੀਜ ਆ ਜਾਵੇ, ਉਸ ਬੀਜ ਨੂੰ ਸੰਭਾਲ ਕੇ ਉਸ ਤੋਂ ਗਾਹਾਂ ਜਿਹੜਾ ਬੀਜ ਬਣਾਉਣਾ, ਉੱਥੇ ਸਭ ਤੋਂ ਵੱਡੀ ਗਲਤੀ ਹੋ ਰਹੀ ਆ। ਬੀਜ ਪਲਾਟ ਟੈਕਨੀਕ ਕੀ ਹੈਗੀ ਆ। ਔਰ ਇਸ ਤੋਂ ਬਾਅਦ ਇਹ ਹੈਗਾ ਕਿ ਜੇ ਹੁਣ ਆਪਾਂ ਬੀਜ ਖਰੀਦਣਾ ਆ ਮੰਨ ਲਓ, ਜਾਂ ਵੇਚਣਾ ਆ, ਜਾਂ ਜੋ ਵੀ ਇਸ ਦੁਨੀਆ ਵਿੱਚ ਹੈਗੇ, ਬੀਜ ਦੀ ਪਛਾਣ ਕੀ ਹੁੰਦੀ ਹੈ। ਔਰ ਲਾਸਟ ਦੇ ਉੱਤੇ ਸਭ ਤੋਂ ਵੱਡੀ ਗੱਲ ਇਹ ਹੈਗੀ ਹੈ ਕਿ ਜਦੋਂ ਆਪਾਂ 2 ਘੰਟੇ ਬਾਅਦ, 1.5 ਘੰਟੇ ਬਾਅਦ, 2.5 ਘੰਟੇ ਬਾਅਦ ਜਦੋਂ ਆਪਾਂ ਸਾਰੀ ਗੱਲਬਾਤ ਕਰ ਲਈ, ਤੇ ਉਸ ਤੋਂ ਬਾਅਦ ਦੇ ਵਿੱਚ ਆਪਾਂ ਇਹ ਦੇਖਣਾ ਕਿ ਬਣਾਉਣਾ ਕਿ ਸਾਡਾ ਪ੍ਰੋਗਰਾਮ ਕੀ ਆ, ਅਸੀਂ ਹੁਣ ਜਾ ਕੇ ਕਰਨਾ ਕੀ ਆ। ਤੇ ਉਹ ਫਿਰ ਹੈਗਾ ਕਿ ਆਪਾਂ ਜਦੋਂ ਟ੍ਰੇਨਿੰਗ ਕਰਦੇ ਆ, ਸਭ ਕੁਝ ਕਰਦੇ ਆ, ਤੇ ਜਦੋਂ ਆਪਾਂ ਵਾਪਸ ਮੁੜਦੇ ਨਾ, ਸਾਨੂੰ ਇਹ ਨਹੀਂ ਪਤਾ ਹੁੰਦਾ ਵੀ ਅਸੀਂ ਜਾ ਕੇ ਕਰਨਾ ਕੀ ਆ। ਤੇ ਜਾਣ ਤੋਂ ਪਹਿਲਾਂ ਆਪਾਂ ਸਾਰੇ ਕੋਸ਼ਿਸ਼ ਕਰਾਂਗੇ ਕਿ ਆਪਾਂ ਆਪਣਾ ਪ੍ਰੋਗਰਾਮ ਬਣਾਵਾਂਗੇ ਕਿ ਮੇਰਾ ਆਹ ਪ੍ਰੋਗਰਾਮ ਹੈਗਾ, ਅੱਜ 2 ਘੰਟੇ ਮੈਂ ਲਗਾਏ, 2 ਘੰਟੇ ਖਰਚ ਕੀਤੇ, ਮੈਂ ਆਹ ਸਿੱਖਿਆ ਤੇ ਹੁਣ ਮੈਂ ਘਰੇ ਜਾ ਕੇ ਆਹ ਕਰਨਾ। ਜੇ ਉਹ ਗੱਲ ਨਹੀਂ ਬਣਦੀ ਫਿਰ ਕੋਈ ਫਾਇਦਾ ਨਹੀਂ ਕਿਸੇ ਵੀ ਟ੍ਰੇਨਿੰਗ ਨੂੰ ਅਟੈਂਡ ਕਰਨ ਦਾ। ਤੁਸੀਂ ਇਕੱਠੇ ਹੋਏ ਹੋ ਤਾਂ ਮੈਂ ਅਕਸਰ ਕਹਿੰਦਾ ਹੁੰਦਾ, ਅਸੀਂ ਕਈ ਵਾਰੀ ਜਲੰਧਰ ਜਿਹੜੇ ਪ੍ਰੋਗਰਾਮ ਕਰਦੇ ਆ, ਮੈਂ ਇਹ ਕਹਿੰਦਾ ਹੁੰਦਾ ਕਿ ਜਦੋਂ ਵੀ ਤੁਸੀਂ ਜਲੰਧਰ ਪ੍ਰੋਗਰਾਮ ਤੇ ਆਉਣਾ ਆ, ਇੱਕ YouTube ਦੇ ਉੱਤੇ ਲਗਭਗ 100 ਵੀਡੀਓ ਅਸੀਂ ਬੜੀ ਮਿਹਨਤ ਕਰਕੇ ਪਾਈਆਂ ਹੋਈਆਂ, ਤੇ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹੁੰਦੇ ਆ ਕਿ ਆਉਣ ਤੋਂ ਪਹਿਲਾਂ ਉਹ ਵੀਡੀਓ ਸਾਰੀਆਂ ਜਿੰਨੀਆਂ ਦੇਖ ਸਕਦੇ ਦੇਖ ਕੇ ਆਓ, ਡਾਇਰੀ ਦੇ ਉੱਤੇ ਲਿਖ ਕੇ ਆਓ ਕਿ ਤੁਸੀਂ ਕੀ ਸਿੱਖਿਆ। ਨੰਬਰ 2 ਦੇ ਉੱਤੇ ਫਿਰ ਇੱਕ ਟ੍ਰੇਨਿੰਗ, ਉਹਦੇ ਨਾਲ ਤੁਸੀਂ ਜੇ ਘਰੇ ਬੈਠ ਕੇ ਰਜਾਈ 'ਚ ਵੀ ਉਹ ਵੀਡੀਓ ਬੈਠ ਕੇ ਦੇਖੀ ਜਾਓਗੇ ਤੇ 1 ਰੁਪਈਏ ਦੇ ਵਿੱਚੋਂ ਸਮਝੋ 40-50 ਪੈਸੇ ਗੱਲਬਾਤ ਸਮਝ ਆ ਜਾਂਦੀ ਹੈ।
ਫਿਰ ਕੀ ਹੁੰਦਾ ਕਿ ਜਦੋਂ ਤੁਸੀਂ ਇੱਕ ਟ੍ਰੇਨਿੰਗ ਕਰ ਲਓ ਜਲੰਧਰ ਦੇ ਵਿੱਚ, ਤੇ ਤੁਸੀਂ ਸੋਚੋ ਕਿ 20-25% ਉੱਥੋਂ ਐਡ ਹੋ ਗਿਆ, ਬਾਕੀ ਰਹਿੰਦਾ 25%। ਜਦੋਂ ਅੱਜ ਜਿਵੇਂ ਤੁਸੀਂ ਆਏ ਹੋ ਤੇ ਇੱਥੇ ਦਿੱਗਜ ਬੰਦੇ ਬੈਠੇ ਆ ਜਿਨ੍ਹਾਂ ਨੂੰ ਬਹੁਤ ਜਾਣਕਾਰੀ ਆ, ਉਹਨਾਂ ਦੇ ਫੋਨ ਨੰਬਰ ਲੈ ਕੇ ਜਾਓ, ਦੋ ਤਿੰਨ ਬੰਦਿਆਂ ਦੇ ਫੋਨ ਨੰਬਰ ਹੋਣ ਚੰਗੇ ਜ਼ਿਮੀਂਦਾਰਾਂ ਦੇ, ਤੇ ਇਸ ਤਰੀਕੇ ਨਾਲ ਸਟੋਰੀ ਪੂਰੀ ਹੋ ਜਾਂਦੀ ਆ। ਫਿਰ ਬੰਦਾ ਐਨ ਕੰਮ ਕਰਨ ਦਾ ਸ਼ੁਰੂ ਕਰ ਸਕਦਾ, ਜੇ ਕੋਈ ਬਿਲਕੁਲ ਹੀ ਸੋਚਦਾ ਵੀ ਮੈਂ ਅਜੇ ਮਤਲਬ ਨਵਾਂ ਹੈਗਾ, ਤੇ ਇਸ ਤਰੀਕੇ ਨਾਲ ਹੈਗੀ ਆ, ਤੇ ਫਿਰ ਹੌਲੀ ਹੌਲੀ ਸਿੱਖਣ ਦੇ ਕੰਮ ਸ਼ੁਰੂ ਹੋ ਜਾਂਦਾ ਹੈਗਾ। ਤੇ ਇਸ ਕਰਕੇ 2, 4, 10 ਬੰਦਿਆਂ ਦੇ ਜ਼ਰੂਰ ਫੋਨ ਨੰਬਰ ਲੈ ਕੇ ਜਾਓ ਜਿਹੜੇ ਚੰਗੇ ਆਲੂ ਦੀ ਖੇਤੀ ਦੇ ਜਾਣਕਾਰ ਹੈਗੇ ਨੇ। ਦੋਸਤੋ, ਜਿਹੜੀ ਆਲੂ ਦੀ ਕਾਸ਼ਤ ਹੈ ਨਾ, ਬੇਸਿਕਲੀ ਇਹ ਆਪਾਂ ਨਾ ਤਿੰਨ ਤਰੀਕੇ ਦੀ ਕਾਸ਼ਤ ਕਰਦੇ ਹਾਂ। ਪਹਿਲਾ ਆਲੂ ਖਾਣ ਵਾਲਾ, ਜਿਹਨੂੰ ਅੰਗਰੇਜ਼ੀ 'ਚ ਬੋਲਦੇ ਟੇਬਲ ਪੋਟੇਟੋ, ਹੈ ਨਾ, ਖਾਣ ਵਾਲਾ ਜਿਹੜਾ ਰਾਸ਼ਨ ਵੀ ਆਪਾਂ ਬੋਲ ਦਿੰਦੇ। ਦੂਸਰਾ ਬੀ ਵਾਲਾ ਆਲੂ ਹੋ ਗਿਆ, ਅੱਜ ਆਪਾਂ ਬੀ ਵਾਲੇ ਆਲੂ ਦੀ ਗੱਲ ਕਰਨੀ ਹੈ, ਸੀਡ ਪੋਟੇਟੋਸ। ਔਰ ਤੀਸਰਾ ਹੋ ਗਿਆ ਫੈਕਟਰੀ ਵਾਸਤੇ, ਜਿਹਨੂੰ ਆਪਾਂ ਬੋਲਦੇ ਨੇ ਪ੍ਰੋਸੈਸਿੰਗ ਦਾ ਆਲੂ ਹੈਗਾ। ਤੇ ਚੌਥਾ ਕਈ ਵਾਰੀ ਆਪਾਂ ਅਲੱਗ ਕਹਿ ਦਿੰਦੇ, ਕੱਚੀ ਪੁਟਾਈ ਦਾ ਵੀ ਕਹਿ ਦਿੰਦੇ ਵੀ ਕੱਚਾ, ਜਿਵੇਂ ਹੁਸ਼ਿਆਰਪੁਰ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ ਉਹ ਕੱਚੀ ਪੁਟਾਈ ਕਰਦੇ ਆ, 60-65 ਦਿਨਾਂ ਤੇ ਪੁੱਟ ਕੇ ਮੰਡੀ ਸਿੱਟ ਦਿੰਦੇ ਹੈਗੇ ਆ। ਆਪਾਂ ਸਿਰਫ ਕਰਨੀ ਆ ਬੀ ਦੇ ਆਲੂ ਦੀ ਗੱਲਬਾਤ। ਇਹ ਜਿਹੜੇ ਹੁਣ ਜਿਵੇਂ ਤੁਸੀਂ ਬੈਠੇ ਹੋ ਨਾ, ਤੁਹਾਡੇ ਵਿੱਚ ਮੋਟੇ ਤੌਰ ਤੇ ਮੈਂ ਕਹਿੰਦਾ ਹੁੰਦਾ ਤਿੰਨ ਕੁ ਤਰ੍ਹਾਂ ਦੇ ਜ਼ਿਮੀਂਦਾਰ ਤੁਸੀਂ ਹੋਵੋਗੇ। ਪਹਿਲੀ ਕੈਟੇਗਰੀ ਤਾਂ ਉਹ ਹੋਊਗੀ ਇੱਕ ਨਵੇਂ ਜ਼ਿਮੀਂਦਾਰ ਆਪਾਂ ਕਹਿ ਸਕਦੇ ਹਾਂ, ਤੇ ਕੁਝ ਬੰਦੇ ਇਹੋ ਜਿਹੇ ਕਿ ਜਿਨ੍ਹਾਂ ਨੂੰ 5-5, 10-10 ਸਾਲ ਲੱਗੇ ਹੋਏ, ਤੇ ਜਿਨ੍ਹਾਂ ਦਾ ਇੱਕ ਲੈਵਲ ਆ, ਉਹ ਪਹਿਲਾਂ ਹੀ ਉਹਨਾਂ ਕੋਲ ਥੋੜਾ ਬਹੁਤ ਚੰਗਾ ਬੀ ਹੈਗਾ ਆ, ਜਾਂ ਬੀ ਦਾ ਛੋਟਾ ਮੋਟਾ ਕਾਰੋਬਾਰ ਵੀ ਕਰਦੇ ਆ। ਤੇ ਤੀਸਰੀ ਕੈਟੇਗਰੀ ਹੋ ਸਕਦੀ ਜਿਹਨਾਂ ਨੂੰ ਆਪਾਂ ਐਡਵਾਂਸ ਲੈਵਲ ਦੇ ਕਹਿ ਸਕਦੇ ਹਾਂ, ਕਿ ਜਿਨ੍ਹਾਂ ਨੇ ਕੋਈ ਅੱਗੇ ਦੀ ਗੱਲਬਾਤ ਕਰਨੀ ਆ, ਜਿਹਦੇ ਵਿੱਚ ਐਡਵਾਂਸ ਟੈਕਨੋਲੋਜੀਜ਼ ਨੂੰ ਅਡਾਪਟ ਕਰਨਾ ਹੈ। ਤੇ ਇਸ ਤਰੀਕੇ ਨਾਲ ਤੁਸੀਂ ਨਾ ਆਪਣੇ ਆਪ ਨੂੰ ਖੁਦ ਹੀ ਮਿੱਥ ਲਓ ਵੀ ਮੇਰਾ ਇੱਥੇ ਇੱਕ ਲੈਵਲ ਹੈਗਾ, ਮੈਂ ਲੈਵਲ 1 ਤੇ ਆ, 2 ਤੇ ਆ, ਜਾਂ 1.5 ਲੈਵਲ ਤੇ ਆ, 2 ਤੇ ਆ, ਜਾਂ 2.5 ਲੈਵਲ ਤੇ ਆ, ਜਾਂ 3 ਤੇ ਆ। ਤੇ ਉਹ ਜਦੋਂ ਉੱਥੇ ਕੀ ਹੈ ਕਿ ਉਹ ਸਾਰਿਆਂ ਦੀ ਫਿਰ ਆਪੋ ਆਪਣਾ ਪ੍ਰੋਗਰਾਮ ਅਲੱਗ-ਅਲੱਗ ਹੋਣਾ, ਉਹਨਾਂ ਨੇ ਕੀ ਕਰਨਾ ਹੈਗਾ। ਵਧੀਆ, ਬਾਕੀ ਜਿਹੜੇ ਜ਼ਿਆਦਾ ਲੋਕ ਨੇ ਉਹ ਲੈਵਲ 1, 2 ਵਾਲੇ, ਉਹਨਾਂ ਦੇ ਐਂਗਲ ਤੋਂ ਉਹਨਾਂ ਦੀ ਮਤਲਬ ਜ਼ਰੂਰਤ ਦੇ ਹਿਸਾਬ ਨਾਲ ਆਪਾਂ ਗੱਲਬਾਤ ਕਰਾਂਗੇ, ਕਿਉਂਕਿ ਇਹਨਾਂ ਸਾਰਿਆਂ ਦੀਆਂ ਲੋੜਾਂ ਜ਼ਰੂਰਤਾਂ ਬਿਲਕੁਲ ਟੋਟਲੀ ਅਲੱਗ-ਅਲੱਗ ਨੇ। ਮੈਂ ਇਹ ਪੁੱਛਣਾ ਚਾਹੁੰਦਾ ਹਾਂ ਕਿ ਜਿਹੜਾ ਬੀ ਵਾਲਾ ਆਲੂ ਆ, ਆਹ ਦੇਖੋ, ਆ ਮੇਰੇ ਪਾਸ ਆਹ ਆਲੂ, ਇਹ ਕਿਵੇਂ ਪਤਾ ਲੱਗੂਗਾ ਕਿ ਇਹ ਬੀ ਲਈ ਠੀਕ ਹੈ ਜਾਂ ਇਹ ਰਾਸ਼ਨ ਲਈ ਠੀਕ ਹੈ? ਕਿ ਇਹਦੇ ਵਿੱਚ ਬਿਮਾਰੀ ਨਹੀਂ ਹੋਣੀ ਚਾਹੀਦੀ, ਵਾਇਰਸ ਨਹੀਂ ਹੋਣਾ ਚਾਹੀਦਾ ਕੋਈ ਵੀ। ਹੁਣ ਮੰਨ ਲਓ ਇਹਦੇ ਵਿੱਚ ਕੋਈ ਵਾਇਰਸ ਨਹੀਂ, ਕੋਈ ਬਿਮਾਰੀ ਨਹੀਂ, ਕੋਈ ਕਾਮਨ ਸਕੈਬ ਨਹੀਂ, ਕੁਝ ਨਹੀਂ ਹੈਗਾ, ਕੀ ਇਸ ਆਲੂ ਨੂੰ ਤੁਸੀਂ ਕਹਿ ਸਕਦੇ ਹੋ ਬੀ ਵਾਲਾ ਆਲੂ ਜਾਂ ਨਹੀਂ? ਇਹਦੇ ਵਿੱਚ ਕੀ ਹੈਗਾ ਕਿ ਇਹਦਾ ਇੱਕ ਸਾਈਜ਼ ਆ, ਇੱਕ ਲੋੜੋਂ ਵੱਡਾ ਸਾਈਜ਼ ਆ। ਹਾਂਜੀ।
ਸਰ, ਆਪਾਂ ਇਹਦਾ ਸਾਈਜ਼ ਵੇਖ ਕੇ ਜੱਜਮੈਂਟ ਕਰ ਸਕਦੇ ਹਾਂ ਵੀ ਇਹ ਰਾਸ਼ਨ ਸਾਈਜ਼ ਹੈ, ਕਿਉਂਕਿ ਜਿਹੜਾ ਬੀਜ ਸਾਈਜ਼ ਆ ਉਹਦਾ ਸਾਈਜ਼ 35 ਤੋਂ 40 mm ਦੇ ਵਿੱਚ ਵਿੱਚ ਹੋਣਾ ਚਾਹੀਦਾ।
ਠੀਕ ਹੈ, ਮਿਹਰਬਾਨੀ ਜੀ। ਵੀਰ ਨੇ ਕਿਹਾ, ਦੇਖੋ, ਇੱਕ ਗੱਲ ਤਾਂ ਹੋ ਗਿਆ ਕਿ ਇਹਦੇ 'ਚ ਕੋਈ ਬਿਮਾਰੀ ਨਾ ਹੋਵੇ ਤੇ ਦੂਸਰੀ ਗੱਲ ਹੋ ਗਈ ਕਿ ਇਹਦੇ ਵਿੱਚ ਇਹਦਾ ਜਿਹੜਾ ਸਾਈਜ਼ ਆ, ਜਿਹੜਾ ਗਵਰਨਮੈਂਟ ਦਾ ਜਿਹੜਾ ਨਾ ਸੀਡ ਐਕਟ ਹੈਗਾ, ਬੀਜ ਐਕਟ, ਸੀਡ ਐਕਟ ਤੇ ਕਹਿੰਦਾ ਕਿ 25 ਤੋਂ 125 ਗ੍ਰਾਮ ਵਾਲੇ ਨੂੰ ਆਪਾਂ ਬੀਜ ਮੰਨ ਸਕਦੇ ਜਾਂ ਮੰਨਦੇ ਜਦੋਂ ਤੁਹਾਨੂੰ ਸਪਲਾਈ ਹੁੰਦਾ ਆ ਸੀਡ, ਮੰਨ ਲਓ ਕੋਈ ਤੁਹਾਨੂੰ ਪੈਦਾ ਕਰਕੇ ਸਰਟੀਫਾਈਡ ਬੀਜ ਦਿੰਦੇ ਨੇ। ਪਰ ਜਿਹੜਾ ਜ਼ਿਮੀਂਦਾਰ ਆ ਉਹ 125 ਗ੍ਰਾਮ ਦੇ ਬੀਜ ਨੂੰ ਬੀਜ ਨਹੀਂ ਉਹ ਲਾਉਣਾ ਨਹੀਂ ਚਾਹੁੰਦਾ, ਕਿਉਂਕਿ ਉਹ ਸਾਈਜ਼ ਇੰਨਾ ਵੱਡਾ ਆ ਕਿ ਉਹ ਕਿੰਨਾ ਕੁ ਬੀਜ ਪਾ ਦੂਗਾ ਉਹਦੇ 'ਚ। ਤੇ ਜ਼ਿਮੀਂਦਾਰ ਦੀ ਜਿਹੜੀ ਪਸੰਦ ਦੇ ਵਿੱਚ ਆਮ ਤੌਰ ਤੇ 35 ਤੋਂ 70 ਕੁ ਗ੍ਰਾਮ ਦੇ ਵਿੱਚ, ਉਹ 70 ਦਾ ਉਹਦੇ ਵੀ ਨਹੀਂ ਚਾਹੁੰਦਾ, ਉਹ ਚਾਹੁੰਦਾ ਥੋੜਾ ਉਦੋਂ ਵੀ ਘੱਟ ਹੋਵੇ। ਪਰ ਐਂ ਤਾਂ ਹੈ ਨਹੀਂਗਾ ਕਿ ਫੈਕਟਰੀ ਤਾਂ ਹੈ ਨਹੀਂਗੀ ਕਿ ਵੀ ਇੱਕੋ ਹੀ ਸਾਈਜ਼ ਦਾ ਬਣਨਾ। ਤੇ ਇਸ ਤਰੀਕੇ ਨਾਲ ਪਹਿਲੀ ਗੱਲ ਹੋ ਗਈ ਕਿ ਕੋਈ ਬਿਮਾਰੀ ਨਾ ਹੋਵੇ, ਠੀਕ ਹੈ ਜੀ। ਨੰਬਰ 2 ਤੇ ਹੈਗਾ ਉਹਦਾ ਸਾਈਜ਼ ਸਹੀ ਹੋਵੇ। ਹੁਣ ਜਦੋਂ ਆਪਾਂ ਬੀ ਲੈਣ ਜਾਂਦੇ ਹੈਗੇ ਆ, ਜਦੋਂ ਬੀ ਲੈਣ ਦਾ ਟਾਈਮ ਆਉਂਦਾ ਹੈ ਤੇ ਉਸ ਵੇਲੇ ਆਪਾਂ ਆਮ ਤੌਰ ਤੇ ਸਾਈਜ਼ ਹੀ ਦੇਖਦੇ ਹਾਂ ਵੀ ਸਾਈਜ਼ ਸਹੀ ਆ ਬਈ, ਤੇ ਨਾਲ ਦੀ ਨਾਲ ਆਪਾਂ ਉਹਦੀ ਚਮਕ ਚੁਮਕ ਦੇਖ ਲੈਂਦੇ ਹੈਗੇ। ਪਰ ਉਹ ਜਿਹੜੀ ਵਾਇਰਸ ਵਾਲੀ ਗੱਲ ਹੈਗੀ ਆ, ਉਸ ਵੇਲੇ ਕੁਝ ਨਹੀਂ ਦਿਸਦਾ ਉਸ ਬੀ ਦੇ ਵਿੱਚ ਕੀ ਹੈਗਾ। ਕਈ ਵਾਰੀ ਬਾਹਰੋਂ ਸੁਨੱਖਾ ਜਿਹਾ ਬੀ ਦੇਖ ਕੇ ਆਪਾਂ ਲੈ ਲੈਂਦੇ ਕੋਲਡ ਸਟੋਰ ਤੋਂ, ਤੇ ਬਾਅਦ ਦੇ ਵਿੱਚ ਪਤਾ ਚੱਲਦਾ ਖੇਤ ਦੇ ਵਿੱਚ ਤੇ ਉਹ ਵਾਇਰਸ ਨਾਲ ਭਰਿਆ ਪਿਆ ਹੁੰਦਾ। ਇਸ ਕਰਕੇ ਜ਼ਰੂਰੀ ਹੈ ਕਿ ਉਹਦੇ ਵਿੱਚ ਕੋਈ ਵਾਇਰਸ ਦੀ ਬਿਮਾਰੀ ਨਾ ਹੋਵੇ ਤੇ ਦੂਸਰੀਆਂ ਬਿਮਾਰੀਆਂ ਵੀ ਨਾ ਹੋਣ। ਤੇ ਤੀਸਰੀ ਗੱਲ ਹੈਗੀ ਕਿ ਉਹਦੇ ਵਿੱਚ ਕੋਈ ਮਿਕਸਿੰਗ ਨਾ ਹੋਵੇ। ਜੇ ਹੁਣ ਮੰਨ ਲਓ ਤੁਸੀਂ ਰਾਸ਼ਨ ਹੀ ਪੈਦਾ ਕਰਕੇ ਵੇਚਣਾ, ਉੱਥੇ ਮਾੜੀ ਮੋਟੀ ਮਿਕਸਿੰਗ ਹੋਵੇ, ਉਹਨਾਂ ਕੋਈ ਫਰਕ ਨਹੀਂ ਪੈਂਦਾ ਹੈਗਾ। ਪਰ ਜੇ ਤੁਸੀਂ ਬੀ ਪੈਦਾ ਆਪਣੇ ਲਈ ਕਰਨਾ ਜਾਂ ਫਿਰ ਤੁਸੀਂ ਬੀ ਦਾ ਕੰਮ ਕਰਦੇ ਹੋ, ਤੇ ਫਿਰ ਉਹਦੇ ਵਿੱਚ ਮਿਕਸਿੰਗ ਵੀ ਬਿਲਕੁਲ ਬਰਦਾਸ਼ਤ ਨਹੀਂ ਕੀਤੀ ਜਾਂਦੀ। ਤੇ ਆਪਾਂ ਇਹ ਗੱਲਬਾਤ ਸਿੱਖ ਲਈ ਕਿ ਵੀ ਆਹ ਜਿਹੜਾ ਦਾਣਾ ਆ, ਅਗਰ ਇਹਦੇ ਵਿੱਚ ਕੋਈ ਵਾਇਰਸ ਨਹੀਂ ਹੈਗਾ, ਕੋਈ ਬਿਮਾਰੀ ਨਹੀਂ ਹੈਗੀ, ਇਹਦਾ ਭਾਰ ਮੰਨ ਲਓ 60-70 ਗ੍ਰਾਮ ਆ ਔਰ ਮੰਨ ਲਓ ਮਿਕਸਿੰਗ ਨਹੀਂ ਹੈਗੀ, ਤੇ ਇਹਦਾ ਮਤਲਬ ਹੈਗਾ ਬੀ ਲਈ ਇਹ ਫਿੱਟ ਹੈਗਾ ਆਲੂ। ਇਹ ਸਮਝਣਾ ਜ਼ਰੂਰੀ ਹੈ। ਹੁਣ ਗੱਲ ਕੀ ਹੁੰਦੀ ਹੈ ਕਿ ਸਭ ਤੋਂ ਧੋਖਾ ਖਾਂਦਾ ਆ ਨਵਾਂ ਬੰਦਾ। ਜਿਸ ਵੇਲੇ ਨਵਾਂ ਬੰਦਾ ਆਲੂ ਦੀ ਖੇਤੀ ਸ਼ੁਰੂ ਕਰਦਾ, ਉਹ ਕੀ ਕਰਦਾ ਹੈ ਕਿ ਵੀ ਉਸ ਵੇਲੇ ਉਦੋਂ ਪਹਿਲਾਂ ਮੰਨ ਲਓ ਉਹ ਆਲੂ ਦੀ ਬਜਾਏ ਕਣਕ ਬੀਜਦਾ। ਕਣਕ ਦਾ 40 ਕਿਲੋ ਵੀ ਜੇ 40 ਰੁਪਈਏ ਵੀ ਹੋਇਆ ਕਿਲੋ ਮਿਲ ਜਾਵੇ ਤਾਂ 1600-1500 ਦਾ ਬੀਜ ਪਾ ਕੇ, ਉਹਨੂੰ ਆਦਤ ਪਈ ਹੁੰਦੀ 1500-1600 ਵਾਲਾ ਬੀਜ ਪਾਉਣ ਦੀ। ਉਹ ਕੀ ਕਰਦਾ ਹੈ ਕਿ ਨਵਾਂ ਨਵਾਂ ਸੋਚਦਾ ਹੈ ਵੀ ਦੇਖ ਕੇ ਮੈਂ ਹੁਣ ਵੀ ਆਲੂ ਦਾ ਕੰਮ ਕਰਾਂ, ਤੇ ਉਹ ਫਿਰ ਕੀ ਕਰਦਾ ਕਿ ਬੀਜ ਖਰੀਦਣਾ ਪੈਂਦਾ। ਜਦੋਂ ਪਤਾ ਲੱਗਦਾ ਹੈ ਕਿ ਵੀ 15 ਕੁਇੰਟਲ ਬੀਜ ਕਿੱਲੇ ਦਾ ਪਾਉਣਾ ਆ ਤੇ ਭਾਅ ਵੀ ਹੈਗਾ ਆ 1500 ਨੂੰ, 2000 ਨੂੰ, 1000 ਨੂੰ, ਤੇ ਉਹਨੂੰ ਬਹੁਤ ਖਰਚਾ ਲੱਗਦਾ ਕਿ ਯਾਰ ਇਹ ਤਾਂ ਬਹੁਤ ਹੀ ਮਹਿੰਗਾ ਕੰਮ ਆ। ਤੇ ਉਹ ਫਿਰ ਉੱਥੇ ਕੀ ਕਰਦਾ ਕਿ ਜਿਹੜਾ ਬੀਜ ਖਰੀਦਦਾ, ਪਹਿਲੀ ਸਭ ਤੋਂ ਵੱਡੀ ਗਲਤੀ ਹੁੰਦੀ ਪਹਿਲੀ ਵਾਰੀ ਸਭ ਤੋਂ ਵੱਡੀ ਗਲਤੀ ਹੁੰਦੀ ਪਹਿਲੀ ਵਾਰੀ, ਉਹ ਸੋਚਦਾ ਯਾਰ 15 ਕੁਇੰਟਲ ਪਾਉਣ ਦੀ ਬਜਾਏ ਜਾਂ 12 ਕੁਇੰਟਲ ਪਾਉਣ ਦੀ ਬਜਾਏ ਮੈਂ ਗੋਲੀ ਖਰੀਦ ਲੈਣਾ, ਗੋਲੀ 5-6 ਕੁਇੰਟਲ ਨਾਲ ਮੇਰਾ ਕੰਮ ਬਣ ਜਾਣਾ। ਤੇ ਜਿਹੜੇ ਖਿਲਾੜੀ ਸੱਜਣ ਆ ਉਹ ਵੀ ਸਮਝਾ ਦਿੰਦੇ ਆ, ਹਾਂ ਹਾਂ ਗੋਲੀ ਪਾ ਦੇ, 5-6 ਕੁਇੰਟਲ ਨਾਲ ਸਰ ਜੂਗਾ, ਤੇ ਗੋਲੀ ਥੋੜੀ ਜਿਹੀ ਮਹਿੰਗੀ ਮਿਲ ਜੂਗੀ, ਪਰ ਗੋਲੀ ਜਿਹੜੀ ਹੈਗੀ ਆ, ਅੱਛਾ ਜੇ ਗੋਲੀ ਲੈ ਕੇ ਬੀਜਣੀ ਹੋਵੇ ਉਹਦਾ ਕੀ ਨੁਕਸਾਨ ਹੈ ਬਈ? ਮੈਂ ਹੁਣ ਗੋਲੀ ਦੇ ਅਗੇਂਸਟ ਬੋਲੀ ਜਾਂਦਾ, ਪੈਸੇ ਤਾਂ ਬਚ ਜਾਣਗੇ। ਇਹ ਜੋ ਵੀ ਮੈਂ ਗੱਲਬਾਤ ਕਰਦਾ, ਸਾਰੀਆਂ ਗੱਲਾਂ ਇੱਕ ਵਾਰੀ ਨਹੀਂ, ਕਈ ਕਈ ਵਾਰੀ YouTube ਦੇ ਉੱਤੇ ਅਸੀਂ ਪਾ ਚੁੱਕੇ ਹਾਂ, ਤੇ ਉਹ ਤੁਸੀਂ ਇਹ ਸਾਰੀਆਂ ਗੱਲਾਂ ਉੱਥੇ ਵੈਸੇ ਸੁਣ ਸਕਦੇ ਹੋ। ਉਹ ਕੀ ਹੁੰਦਾ ਕਿ ਉਹ ਗੋਲੀ ਬੀਜ ਲੈਂਦਾ ਤੇ ਗੋਲੀ ਦੇ ਵਿੱਚ ਆਮ ਤੌਰ ਤੇ ਚਾਂਸ ਹੁੰਦੇ ਆ ਕਿ ਉਹ ਵਾਇਰਸ ਨਾਲ ਭਰਪੂਰ ਹੁੰਦੀ ਗੋਲੀ। ਫਿਰ ਕੀ ਕੀਤਾ ਤੁਸੀਂ, ਗੋਲੀ ਖਰੀਦ ਲਈ, ਜਦੋਂ ਬੀਜੀ ਤੇ ਤੁਹਾਡੇ ਖੇਤ ਨਾਲ ਲੋਕਾਂ ਦੇ ਜਿਹੜੇ ਗੁਆਂਢੀਆਂ ਆਂਢੀਆਂ ਦੇ ਜਿਹੜੇ ਚੰਗੇ ਜ਼ਿਮੀਂਦਾਰ ਆ ਉਹਨਾਂ ਦੇ ਪੱਤੇ ਖੁੱਲੇ ਹੁੰਦੇ, ਚੌੜੇ ਚੌੜੇ ਪੱਤੇ ਹੁੰਦੇ, ਤੇ ਤੁਹਾਡੇ ਜਿਹੜੇ ਪੱਤੇ ਸੁੰਗੜੇ ਹੋਏ, ਐਵੇਂ ਕਮਜ਼ੋਰ ਜਿਹੇ ਬੂਟੇ, ਜਿਵੇਂ ਮਤਲਬ ਖੁਰਾਕ ਨਹੀਂ ਮਿਲੀ ਹੁੰਦੀ, ਤੇ ਉੱਥੇ ਬੰਦਾ ਖਾਂਦਾ ਧੋਖਾ। ਫਿਰ ਉਹ ਨਾ ਖੱਬੇ ਸੱਜੇ ਪੁੱਛਦਾ ਤੇ ਕਹਿੰਦਾ ਯਾਰ ਕਿਵੇਂ ਕਰਾਂ, ਫਿਰ ਉਹਨੂੰ ਉਹ ਦੱਸ ਦਿੰਦੇ ਕਿਸੇ ਹੋਰ, ਉਹ ਫਲਾਨੇ ਜ਼ਿਮੀਂਦਾਰ ਤੋਂ ਲਿਆ, ਤੈਨੂੰ ਬੀ ਮਿਲੂ ਟੌਪ ਦਾ। ਉਹ ਫਿਰ ਏਦਾਂ ਹੀ ਬਿਨਾਂ ਸੋਚੇ ਸਮਝੇ, ਕਿਉਂਕਿ ਨੌਲੇਜ ਨਹੀਂ ਹੁੰਦੀ, ਕਿਸੇ ਦੂਸਰੇ ਤੋਂ ਲਿਆਉਂਦਾ। ਫਿਰ ਉਹ ਹੋ ਸਕਦਾ ਪਹਿਲੇ ਨਾਲੋਂ ਥੋੜਾ ਬਹੁਤ ਵਧੀਆ ਹੋਵੇ, ਉਹਦੇ ਵਿੱਚ ਵੀ ਨਹੀਂ ਉਹ ਗੱਲ ਬਣਦੀ। ਇਦਾਂ ਕਰਦੇ ਕਰਦੇ ਮੈਂ ਇਹੋ ਜਿਹੇ ਜ਼ਿਮੀਂਦਾਰਾਂ ਨੂੰ ਜਾਣਦਾ ਜਿਨ੍ਹਾਂ ਦੇ 10-10, 15-15, 20-20 ਸਾਲ, 25 ਸਾਲ ਹੋ ਗਏ, ਕਹਿੰਦੇ ਜੀ ਚੰਗੇ ਬੀਜ ਦਾ ਮੂੰਹ ਹੀ ਨਹੀਂ ਦੇਖਿਆ ਅਜੇ ਤੱਕ। ਮੈਂ ਤੁਹਾਨੂੰ ਸੱਚੀ ਸਟੋਰੀ ਸੁਣਾਵਾਂ। ਮੇਰੀ ਸਕਾ ਭੂਆ ਦਾ ਮੁੰਡਾ ਕਹਿੰਦਾ ਜੀ ਮੈਂ ਕਰਨਾ ਆ ਆਲੂ ਦਾ ਕੰਮ, ਤੇ ਮੈਂ ਕਿਹਾ ਵੀ, ਕਹਿੰਦਾ ਤਿਆਰੀ ਮੇਰੀ ਫੁੱਲ ਆ। ਤੇ ਮੈਂ ਕਿਹਾ ਕੀ ਹੈ ਤਿਆਰੀ? ਕਹਿੰਦਾ ਜੀ ਆਪਣੇ ਕੋਲ ਟਰੈਕਟਰ 2 ਹੈਗੇ ਆ, ਪਲਾਂਟਰ ਆਪਣੇ ਕੋਲੇ ਹੈਗਾ, ਤੇ ਜੀ ਆਪਣੀ 2 ਟਰਾਲੀਆਂ ਵੀ ਹੈਗੀਆਂ, ਤੇ ਆਪਣੇ ਕੋਲ ਰਿਜਰ ਵੀ ਹੈਗਾ, ਤੇ ਫਲਾਨਾ ਵੀ ਹੈਗਾ, ਸਾਰਾ ਕੁਝ ਬਣ ਗਿਆ। ਮੈਂ ਕਿਹਾ ਬੀ? ਕਹਿੰਦਾ ਬੀ ਆਪਾਂ ਫੁੱਫੜ ਤੋਂ ਲੈ ਆਉਣਾ। ਤੇ ਮੈਂ ਕਿਹਾ ਚਲੋ ਫੁੱਫੜ ਤੋਂ ਲੈ ਆਓ। ਤੇ ਮੈਂ ਕਿਹਾ ਵੀ ਫੁੱਫੜ ਤੋਂ ਬੀ ਦੀ ਕੀ ਗਰੰਟੀ ਆ? ਲੈ ਕਹਿੰਦਾ ਫੁੱਫੜ ਦਾ ਆਪਣਾ ਕੋਲਡ ਸਟੋਰ ਆ, ਕਹਿੰਦਾ ਉਹਦੇ ਕੋਲ 5 ਟਰੈਕਟਰ ਹੈ, ਖੇਤੀ ਉਹਦੀ ਟੌਪ ਦੀ ਆ, 200 ਏਕੜ ਦੀ ਖੇਤੀ ਕਰਦਾ। ਤੇ ਮੇਰੀ ਆਦਤ ਹੈ ਕਿ ਮੈਂ ਨਾ ਥੋੜਾ ਗਾਹਾਂ ਤੱਕ ਚੱਲ ਜਾਂਦਾ, ਮੈਂ ਫੁੱਫੜ ਕੋ ਵੀ ਚਲੇ ਗਿਆ। ਮੈਂ ਕਿਹਾ ਫੁੱਫੜਾ ਤੂੰ ਵੀ ਕਿੱਥੋਂ ਲੈਣਾ ਹੁੰਦਾ? ਕਹਿੰਦਾ ਮੈਂ ਆਪਣੇ ਮਾਮੇ ਦੇ ਮੁੰਡੇ ਤੋਂ। ਅੱਛਾ ਹੁਣ ਫੁੱਫੜ ਦੇ ਮਾਮੇ ਦੇ ਮੁੰਡੇ ਤੋਂ ਬੀ ਲਿਆਉਣਾ। ਮੈਂ ਕਿਹਾ ਉਹਦੇ ਬੀਜ 'ਚ ਕੀ ਖਾਸੀਅਤ ਹੈ? ਕਹਿੰਦਾ ਉਹਦਾ ਬੀ ਟੌਪ ਦਾ ਹੁੰਦਾ, ਬਈ ਇੰਨਾ ਹੀ ਪਤਾ ਟੌਪ ਦਾ ਹੁੰਦਾ। ਮੈਂ ਮਾਮੇ ਦੇ ਮੁੰਡੇ ਕੋਲ ਵੀ ਚਲੇ ਗਿਆ। ਮੈਂ ਕਿਹਾ ਤੇਰਾ ਬੀ ਕਿੱਥੋਂ ਲੈਣਾ ਹੁੰਦਾ? ਕਹਿੰਦਾ ਜੀ ਮੇਰਾ ਤਾਂ ਬੀ ਨਿਕੰਮਾ ਹੈ, ਮੈਨੂੰ ਤਾਂ ਪਤਾ ਨਹੀਂ 10 ਸਾਲ ਹੋ ਗਏ ਮੈਂ ਤਾਂ ਇਹਨੂੰ ਢੋਈ ਜਾਂਦਾ, ਮੈਨੂੰ ਤਾਂ ਬੀ ਚੰਗਾ ਮਿਲਦਾ ਹੀ ਨਹੀਂਗਾ, ਮੈਂ ਤਾਂ ਆਪ ਤੜਫਦਾ ਫਿਰਦਾ ਬਿੱਲ। ਕਹਿਣ ਦਾ ਮਤਲਬ ਹੈ ਜਿਹੜਾ ਕਹਿੰਦੇ ਹੁੰਦੇ ਅੰਨਾ ਅੰਨੇ ਨੂੰ ਗਾਈਡ ਕਰੇ, ਮੰਗਤਾ ਮੰਗਤਾ ਦਾਨੀ ਆ ਆਲੂ ਦੀ ਦੁਨੀਆ ਦੇ ਵਿੱਚ। ਸਾਰੀ ਕਹਾਣੀ ਹੋ ਕਿਉਂ ਰਹੀ ਹੈ? 10-10 20-20 ਸਾਲ ਹੋ ਜਾਂਦੇ ਆ, ਸਾਡੇ ਹੱਥ ਬੀ ਚੰਗਾ ਆਉਂਦਾ ਹੀ ਨਹੀਂ ਹੈਗਾ।
ਇਹ ਹੁੰਦਾ ਕਿਉਂ ਆ? ਹੁੰਦਾ ਉਦੋਂ ਆ ਜਿਸ ਵੇਲੇ ਕੋਈ ਚੀਜ਼ ਦੀ ਮੰਗ ਹੋਵੇ ਤੇ ਮਾਲ ਸਾਡੇ ਕੋਲ ਨਾ ਹੋਵੇ। ਪਰ ਅੱਜ ਜਿਹੜੀ ਹਾਲਾਤ ਇਹ ਹੈਗੇ ਆ, ਅੱਜ ਐਸਾ ਨਹੀਂ ਹੈਗਾ ਕਿ ਚੀਜ਼ ਹੈ ਨਹੀਂ, ਅੱਜ ਚੀਜ਼ ਹੈਗੀ ਜਿਹੜੀ ਤੁਹਾਨੂੰ ਚਾਹੀਦੀ ਆ, ਪਰ ਅੱਜ ਸਾਡੇ ਕੋਲ ਨੌਲੇਜ ਨਹੀਂ ਹੈਗੀ। ਅੱਜ ਸਾਡੇ ਕੋਲ ਨੌਲੇਜ ਨਹੀਂ ਹੈਗੀ। ਨੌਲੇਜ ਕਿਉਂ ਨਹੀਂ ਹੈਗੀ? ਮੈਨੂੰ ਕੋਈ ਸ਼ੱਕ ਨਹੀਂ ਇਹ ਕਹਿੰਦਾ ਕਿ ਅਸੀਂ ਹੰਕਾਰੀ ਕੌਮ ਹਾਂ। ਨੌਲੇਜ ਹੈਗੀ ਆ, ਨੌਲੇਜ ਲੈਣ ਵਾਸਤੇ ਨਿਮਰਤਾ ਚ ਆਉਣਾ ਪੈਂਦਾ, ਤੇ ਅਸੀਂ ਹੈਗੇ ਆ ਹੰਕਾਰੀ ਬੰਦੇ। ਹੰਕਾਰੀ ਬੰਦਾ ਜ਼ਿੰਦਗੀ 'ਚ ਨੌਲੇਜ ਨਹੀਂ ਲੈ ਸਕਦਾ, ਕਦੇ ਵੀ, ਕਦੇ ਨਹੀਂ ਲੈ ਸਕਦਾ। ਉਹਦੇ ਕੋਲ ਜਿੰਨੀ ਕੁ ਪਰਮਾਤਮਾ ਦਿੱਤੀ ਉਨੀ ਕੁ ਹੀ ਰਹਿੰਦੀ ਆ। ਨੌਲੇਜ ਦਾ ਨਿਮਰਤਾ ਨਾਲ ਬਹੁਤ ਸਿੱਧਾ ਸੰਬੰਧ ਆ। ਥੋੜਾ ਜਿਹਾ ਸਿਰ ਝੁਕਾਉਣਾ ਪੈਂਦਾ ਆ, ਫਿਰ ਹੌਲੀ ਹੌਲੀ ਜਿਹਨੇ ਦੇਣਾ ਹੁੰਦਾ ਉਹ ਚੀਜ਼ ਦੇਣੀ ਸ਼ੁਰੂ ਕਰਦਾ ਆ। ਜੇ ਮੇਰੀ ਗੱਲ ਤੁਹਾਨੂੰ ਮਾੜੀ ਲੱਗੇ ਤੇ ਇਹਨੂੰ ਤੁਸੀਂ ਭੁੱਲ ਜਾਇਓ, ਪਰ ਜੇ ਤੁਹਾਨੂੰ ਚੰਗੀ ਲੱਗੇ, ਜਿਹੜੇ ਖਾਸ ਤੌਰ ਤੇ ਯੰਗ ਬੱਚੇ ਆ, ਨੌਲੇਜ ਦਾ ਨਿਮਰਤਾ ਦੇ ਨਾਲ ਸਿੱਧਾ ਸੰਬੰਧ ਹੈਗਾ। ਥੋੜੇ ਜਿਹਾ ਨਿਮਰ ਹੋਣਾ ਪੈਂਦਾ ਹੈਗਾ, ਨਹੀਂ ਤਾਂ ਫਿਰ ਦੇਣੇ ਵਾਲਾ ਵੀ ਪਿੱਛੇ ਹਟ ਜਾਂਦਾ, ਕਹਿੰਦਾ ਕੋਈ ਗੱਲ ਨਹੀਂ। ਅੱਜ ਦੀ ਤਰੀਕ ਦੇ ਵਿੱਚ ਸਿਰਫ ਨੌਲੇਜ ਦੀ ਕਮੀ, ਅੱਜ ਦੀ ਤਰੀਕ ਦੇ ਵਿੱਚ ਚੰਗੇ ਬੀਜ ਦੀ ਕਮੀ ਕੋਈ ਨਹੀਂ ਹੈਗੀ। ਕਿਉਂ ਦੀ ਕਮੀ ਹੈਗੀ? ਕਿ ਆਹ ਜਿਹੜਾ ਆਪਾਂ ਇਹ ਇੱਥੇ ਇੱਕ ਸਿਸਟਮ ਲੱਗਿਆ, ਇਦਾਂ ਦੇ ਪੰਜਾਬ ਦੇ ਵਿੱਚ 70 ਇਹੋ ਜਿਹੇ ਸਿਸਟਮ ਲੱਗੇ ਹੋਏ ਆ, 60 70, ਜਿੰਨਾ ਮਰਜ਼ੀ ਤੁਸੀਂ ਮਟੀਰੀਅਲ ਲੈ ਕੇ ਆਪਣਾ ਵੀ ਪੈਦਾ ਕਰ ਸਕਦੇ। ਹੁਣ ਕੋਈ ਉਹ ਗੱਲਬਾਤ ਨਹੀਂ ਰਹਿ ਗਈ। ਪਹਿਲਾਂ 15 ਸਾਲ ਪਹਿਲਾਂ ਹੁੰਦਾ ਤੇ ਮੈਂ ਤੁਹਾਨੂੰ ਦੱਸ ਹੀ ਨਹੀਂ ਸਕਦਾ ਤੁਸੀਂ ਸ਼ੁਰੂ ਕਿੱਥੋਂ ਕਰੋ। ਅੱਜ ਤੁਹਾਨੂੰ ਦੱਸ ਸਕਦਾ ਕਿ ਸ਼ੁਰੂ ਕਿੱਥੋਂ ਕਰਨਾ, ਪਹਿਲਾਂ ਤਾਂ ਦੱਸ ਹੀ ਨਹੀਂ ਸੀ ਸਕਦੇ ਸ਼ੁਰੂ ਕਿੱਥੋਂ ਕਰੀਏ। ਉਹ ਆਪਾਂ ਹੁਣੇ ਸਿੱਖਾਂਗੇ ਕਿ ਕਿਉਂ ਨਹੀਂ ਸੀ ਆਪਣੇ ਕੋਲ ਹੈਗਾ ਕੁਝ।